ਬੀਤੇ ਦਿਨ ਗੈਂਗਸਟਰ ਨਾਲ ਮੁਕਾਬਲੇ ਦੌਰਾਨ ਸ਼ਹੀਦ ਹੋਏ ਜ਼ਿਲ੍ਹਾ ਹੁਸ਼ਿਆਰਪੁਰ ਵਾਸੀ ਕਾਂਸਟੇਬਲ ਅੰਮ੍ਰਿਤਪਾਲ ਦੇ ਘਰ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਵਾਨ ਅੰਮ੍ਰਿਤਪਾਲ ਨੇ ਡਿਊਟੀ ਦੌਰਾਨ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਸ਼ਹੀਦ ਹੋ ਗਏ। ਪੁਲਿਸ ਵੱਲੋਂ ਅੰਮ੍ਰਿਤਪਾਲ ਨੂੰ ਸ਼ਹੀਦ ਕਰਨ ਵਾਲੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਸੀਮਾਨ ਨੇ ਇਹ ਵੀ ਕਿਹਾ ਕਿ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ ਜੋ ਸਾਡਾ ਨੈਤਿਕ ਫਰਜ਼ ਹੈ ਜੋ ਅਸੀਂ ਹਰ ਵੇਲੇ ਨਿਭਾਉਣ ਲਈ ਪੂਰੇ ਵਚਨਬੱਧ ਹਾਂ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੋਰ ਕੀ ਕਿਹਾ ਸੁਣੋ ਦੇਖੋ ਸ਼ਹੀਦ ਅੰਮ੍ਰਿਤਪਾਲ ਜਿਹੜੇ ਕਿ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਰੇਡ ਕੀਤੀ ਗਈ ਜਿਹੜੇ ਗੈਰ ਸਮਾਜਿਕ ਤੱਤ ਨੇ ਬਦਮਾਸ਼ ਜਾਂ ਲੋਕਾਂ ਨੂੰ ਲੁੱਟਣ ਘੁੱਟਣ ਵਾਲੇ ਉਹਨਾਂ ਦੇ ਕਿਤੇ ਸੂ ਮਿਲੀ ਕੇ ਉੱਥੇ ਨਜਾਇਜ਼ ਹਥਿਆਰ ਨੇ ਅਮਰਤਪਾਲ ਹੋਰੀ ਉਸ ਟੀਮ ਦੇ ਸ਼ਾਮਲ ਸੀ ਅਚਾਨਕ ਅਗੋਂ ਗੋਲੀ ਚਲਾ ਦਿੱਤੀ ਗਈ ਤੇ ਜਿਹਦੇ ਕਰਕੇ ਅਮਰਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ ਹਸਪਤਾਲ ਤਾਂ ਪਹੁੰਚਾਇਆ ਗਿਆ ਪਰ ਪ੍ਰਮਾਤਮਾ ਨੂੰ ਕੁਝ ਹੋਰ ਮੰਨਜੂਰ ਸੀ ਤੋਂ ਸ਼ਹੀਦੀ ਪ੍ਰਾਪਤ ਕਰ ਗਏ ਤੇ ਕੱਲ ਜਿਹੜਾ ਜਿਨ੍ਹਾਂ ਦੀ ਪਾਰ ਦੇ ਵਿੱਚ ਅਮਰਤਪਾਲ ਹੋਰਾਂ ਦੀ ਟੀਮ ਗਈ ਸੀ ਕੱਲ ਉਹ ਉਹ ਵੀ ਕੋ ਉਸ ਵੇਲੇ ਭੱਜ ਗਏ ਸੀ ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਗੈਂਗਸਟਰ ਉਹ ਮੁਕਾਬਲੇ 'ਚ ਮਾਰਿਆ ਗਿਆ ਤੋਂ ਅੱਜ ਮੈਂ ਇੱਥੇ ਅਸ਼ੀਰ ਅਮਰਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਉਹਨਾਂ ਨਾਲ ਹੌਸਲਾ ਉਹਨਾਂ ਨੂੰ ਹੌਸਲਾ ਫੁਜਾਈ ਕਰਨ ਆਇਆ ਦੁੱਖ ਸਾਂਝਾ ਕਰਨ ਆਇਆ ਕਿ ਉਹ ਕੱਲਾ ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ ਪੁੱਤ ਬਣ ਗਿਆ ਉਹ ਕਿਉਂਕਿ ਉਹ ਜਿਹੜੇ ਬਦਮਾਸ਼ تھے ਜਿਹੜੇ ਗੈਂਗਸਟਰ ਨੇ ਮੁਕਾਬਲਾ ਕਰਦਾ ਉਹ ਮਾਰਿਆ ਗਿਆ ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ ਅਜੇ ਉਹਨੇ ਪਤਾ ਨਹੀਂ ਕਿੰਨੇ ਕੋ ਹੋਰ ਮਾਰਨੇ ਸੀ ਪਤਾ ਲੱਗਿਆ ਕਿ ਉਹਦੀ ਕੋਈ ਡੈਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ ਮਤਲਬ ਜਿੱਥੇ ਉਹਦੀ ਡੈਡ ਬੋਡੀ ਪਈ ਹੈ ਹਸਪੀਟਲ ਸੋ ਅਮਰਿਤਪਾਲ ਪਿੰਡ ਦਾ ਹੀਰਾ ਸੀ ਸਾਰਾ ਪਿੰਡ ਇਸ ਗੱਲੋਂ ਗਮਗੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗਵਾਚ ਗਿਆ ਅਸੀਂ ਪਰਿਵਾਰ ਦੇ ਨਾਲ ਖੜਾ ਹਾਂ